ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸੰਡੇ ਆ। ਸਾਰਿਆਂ ਤੋਂ ਪਹਿਲਾਂ ਆਪਾਂ ਨੇ ਬਣਾਇਆ ਕੇਕ, ਉਹਦੀ ਰੈਸਪੀ ਮੈਂ ਤੁਹਾਡੇ ਨਾਲ ਬਾਅਦ 'ਚ ਸ਼ੇਅਰ ਕਰੂੰਗੀ। ਫਿਰ ਬਣਾਈ ਗਾਜਰਾਂ ਦੀ ਸਬਜ਼ੀ, ਕਿਉਂਕਿ ਅੱਜ ਆਪਾਂ ਨੇ ਜਾਣਾ ਇੱਕ ਭੋਗ ਤੇ, ਇਸ ਕਰਕੇ ਸਵੇਰੇ ਸਵੇਰੇ ਸਬਜ਼ੀ ਬਣਾਤੀ। ਸਬਜ਼ੀ ਬਣਾਉਣ ਤੋਂ ਬਾਅਦ ਫਿਰ ਮੈਂ ਉੱਧਰ ਚਲੀ ਗਈ। ਉੱਧਰ ਜਾ ਕੇ ਆਪਾਂ ਨੇ ਕੀਤੀ ਡਸਟਿੰਗ, ਕਿਉਂਕਿ ਡਸਟਿੰਗ ਹੈ ਜਿਹੜੀ ਉਹ ਸੰਡੇ ਨੂੰ ਹੀ ਹੁੰਦੀ ਹੈ, ਕਿਉਂਕਿ ਪੂਰਾ ਵੀਕ ਝਾੜੂ ਪੋਚਾ ਨਹੀਂ ਲੱਗਦਾ। ਮੇਰੇ ਕੋਲ ਟਾਈਮ ਨਹੀਂ ਹੁੰਦਾ, ਮੈਂ ਡਿਊਟੀ ਜਾਣਾ ਹੁੰਦਾ, ਹਸਬੈਂਡ 5:30 ਵਜੇ ਚਲੇ ਜਾਂਦੇ, ਜਿਵੇਂ ਤੁਹਾਨੂੰ ਪਤਾ ਹੀ ਹੈ। ਬੱਚਿਆਂ ਨੇ ਵੀ ਸਕੂਲ ਜਾਣਾ ਹੁੰਦਾ, ਇਸ ਕਰਕੇ ਇੱਕ ਦਿਨ ਹੀ ਹੁੰਦਾ ਡਸਟਿੰਗ ਦਾ, ਉਹ ਚੰਗੀ ਤਰ੍ਹਾਂ ਆਪਾਂ ਡਸਟਿੰਗ ਕਰ ਦਿੰਦੇ ਹਾਂ। ਝਾੜੂ ਪੋਚਾ, ਸਾਰੀ ਡਸਟਿੰਗ ਕਰਨੀ ਇਹ ਮੇਰਾ ਕੰਮ ਹੈ। ਮੰਮੀ ਡੈਡੀ ਨੂੰ ਰੋਟੀ ਬਣਾ ਕੇ ਦੇ ਦੇਣੀ, ਬੱਚਿਆਂ ਨੇ ਖਾਣੀ ਹੈ ਪਨੀਰ ਵਾਲੇ ਪਰੌਂਠੇ। ਮੰਮੀ ਡੈਡੀ ਉਹਨਾਂ ਨੂੰ ਗਾਜਰ ਮਟਰ ਆਲੂ ਦੀ ਸਬਜ਼ੀ ਦੇ ਨਾਲ ਮੱਕੀ ਦੀ ਰੋਟੀ ਬਣਾਈ ਹੈ। ਉਸ ਤੋਂ ਬਾਅਦ ਫਿਰ ਆਪਾਂ ਪਹੁੰਚ ਗਏ ਹਾਂ ਬੱਸ ਦੇ ਵਿੱਚ, ਸੀਟੀਯੂ ਦੀ ਬੱਸ ਦੇ ਵਿੱਚ।
ਸਭਨਾ ਸੋਹਰੇ ਵੰਜਣਾ, ਸਭ ਮੁਖ ਲਾਵਣ ਹਾਰ।